ਥੋੜਾ ਪਿੱਛੇ ਨੂੰ ਚੱਲ ਜਾਓ, ਪਿੱਛੇ ਨੂੰ।
ਹਾਂਜੀ, ਹਾਂਜੀ, ਹਾਂਜੀ।
ਸਾਈਡ ਤੇ।
ਪਲੀਜ਼, ਪਲੀਜ਼, ਤੁਸੀਂ ਪਿੱਛੇ। ਇੱਧਰ, ਇੱਧਰ।
ਆ ਜਾਓ, ਆ ਜਾਓ, ਆ ਜਾਓ, ਪਿੱਛੇ ਆ ਜਾਓ।
ਸਰ, ਸਾਈਡ ਤੇ ਹੋ ਜੀ।
ਪਿੱਛੇ ਆਈਏ, ਉਤਰੇ ਆਓ, ਉਤਰੇ ਆਓ, ਪਿੱਛੇ, ਪਿੱਛੇ।
ਅੱਛਾ।
ਪਿੱਛੇ, ਪਿੱਛੇ।
Sir, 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 sir. Side, side, side.
ਹਾਂਜੀ, ਹਾਂਜੀ। Sir, sir.
ਬੇਟਾ, ਇੱਧਰ ਨੂੰ। ਚਲੋ, ਠੀਕ ਹੈ।
Thank you. Bunker, vehicles of any launcher.
ਸੋ ਬਹੁਤ ਹੀ ਸ਼ਾਨਦਾਰ ਸੇਵਾਵਾਂ ਸਾਡੇ ਮਾਣਯੋਗ। ਸੋ ਮੁੱਖ ਮਹਿਮਾਨ ਜੀ ਵੱਲੋਂ ਗੁਬਾਰੇ ਛੱਡ ਕੇ
ਥੋੜਾ ਉੱਪਰ ਰੱਖੋ ਸਰ, ਚਿਹਰੇ ਆ ਜਾਣਗੇ।
ਸਾਡਾ ਜ਼ਿਲ੍ਹਾ ਪੱਧਰੀ ਸਮਾਗਮ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ
ਛੱਡ ਦਿਓ, ਛੱਡ ਦਿਓ, ਛੱਡ ਦਿਓ। ਇਹ ਬਸ ਠੀਕ ਹੈ, ਠੀਕ ਹੈ।
ਹਾਂਜੀ, ਦਿਲਪ੍ਰੀਤ ਜੀ, ਵਿਸ਼ਰਾਮ ਕਰਾ ਲਓ।
ਇਹ ਸਰ ਵੇਖਿਓ ਸਾਹਮਣੇ। ਠੀਕ ਹੈ ਜੀ, ਛੱਡ ਦਿਓ ਜੀ।
ਸੋ ਹੁਣ ਮੁੱਖ ਮਹਿਮਾਨ ਜੀ ਵੱਲੋਂ ਗੁਬਾਰੇ ਛੱਡ ਕੇ ਰਸਮ ਨਿਭਾਈ ਗਈ। ਜ਼ੋਰਦਾਰ ਤਾੜੀਆਂ ਜੀ। ਰੰਗਾਂ ਦੇ ਗੁਬਾਰੇ ਅਸਮਾਨ ਨੂੰ ਛੂੰਹਦੇ ਹੋਏ ਇੱਕ ਯਾਦਗਾਰੀ ਤਸਵੀਰ। ASI Anil Kumar platoon, Punjab police platoon number 1, ASI Kulwinder Singh, Punjab police platoon number 2, ASI Harpreet Kaur, Punjab police ਮਹਿਲਾ ਪਲਟੂਨ। ਸਾਡੀਆਂ ਧੀਆਂ ਵੀ ਸੁਰੱਖਿਆ ਦੇ ਵਿੱਚ ਕਿਸੇ ਨਾਲੋਂ ਘੱਟ ਨਹੀਂ ਹਨ, ਸੋ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਸੂਬੇ ਦੀ, ਦੇਸ਼ ਦੀ ਸੇਵਾ ਕਰ ਰਹੀਆਂ ਨੇ। ਸੋ ਜ਼ੋਰਦਾਰ ਤਾੜੀਆਂ ਜੀ ਪੰਜਾਬ ਪੁਲਿਸ ਦੀ ਮਹਿਲਾ ਪਲਟੂਨ ਲਈ। SI Rakesh Kumar, Punjab home guard platoon number 4, Punjab police ਦੇ ਨਾਲ ਹੋਮ ਗਾਰਡ ਦਾ ਵੀ ਉੱਘਾ ਯੋਗਦਾਨ। NCC platoon Vipul Kumar ਅਗਵਾਈ ਕਰ ਰਹੇ ਨੇ। ਕੋਮਲ ਦੇਵੀ, NCC platoon, ਸਰਕਾਰੀ ਕਾਲਜ ਗੁਰਦਾਸਪੁਰ। ਇਹਨਾਂ ਬੱਚੀਆਂ ਦਾ ਵੀ ਹੌਸਲਾ ਅਫਜ਼ਾਈ ਕੀਤੀ ਜਾਵੇ, ਜ਼ੋਰਦਾਰ ਤਾੜੀਆਂ ਜੀ।
Tarmanjeet Kaur, Saint Mary School Gurdaspur. Harshad Kumar, Saint Mary School Gurdaspur. ਉਹਨਾਂ ਤੋਂ ਬਾਅਦ ਪੰਜਾਬ ਪੁਲਿਸ ਦੀ ਬੈਂਡ ਟੀਮ, ਅਗਵਾਈ ਕਰ ਰਹੇ ਨੇ ਹਵਲਦਾਰ ਜਰਨੈਲ ਸਿੰਘ। सारे जहां से अच्छा हिंदुस्तान हमारा, हम बुलबुलें हैं इसकी, ये गुलिस्तां हमारा। ਬਹੁਤ ਹੀ ਖੂਬਸੂਰਤ ਧੁਨ ਇਹਨਾਂ ਵੱਲੋਂ ਵਜਾਈ ਜਾ ਰਹੀ ਹੈ। ਸਰਹੱਦੀ ਖੇਤਰ ਦੇ ਨੌਜਵਾਨਾਂ ਨੂੰ ਰੁਜ਼ਗਾਰ ਵੱਲ ਵੀ ਤੋਰ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਇਸ ਝਾਕੀ ਲਈ। ਅਗਲੀ ਝਾਕੀਆਂ ਕਰਵਾਈਆਂ ਗਈਆਂ ਹਨ। ਇਸ ਝਾਕੀ ਵਿੱਚ ਸਾਂਝ ਕੇਂਦਰਾਂ ਦੀ ਕਾਰਗੁਜ਼ਾਰੀ ਨੂੰ ਦਿਖਾਇਆ ਜਾ ਰਿਹਾ। ਜ਼ੋਰਦਾਰ ਤਾੜੀਆਂ ਜੀ ਸਾਡੇ ਪੁਲਿਸ ਵਿਭਾਗ ਦੇ ਇਸ ਉਪਰਾਲੇ ਲਈ। ਉਸ ਤੋਂ ਅਗਲੀ ਝਾਕੀ ਪਾਵਰਕਾਮ ਦੀ। ਅਸੀਂ ਸਾਰੇ ਜਾਣਦੇ ਹਾਂ ਕਿ ਊਰਜਾ ਦੀ ਸਾਡੇ ਜੀਵਨ ਦੇ ਵਿੱਚ ਕਿੰਨੀ ਲੋੜ ਹੈ। ਸੋ ਪਾਵਰਕਾਮ ਵੱਲੋਂ ਜੋ ਮੁਫਤ ਬਿਜਲੀ ਸਹੂਲਤ ਦਿੱਤੀ ਜਾ ਰਹੀ ਹੈ, ਉਸ ਨਾਲ 90% ਘਰਾਂ ਦੇ ਜ਼ੀਰੋ ਬਿੱਲ ਆ ਰਹੇ ਨੇ। ਪੰਜਾਬ ਸਰਕਾਰ ਦਾ ਬਹੁਤ ਖੂਬਸੂਰਤ ਉਪਰਾਲਾ। ਸੋ ਥਰਮਲ ਪਲਾਂਟ ਵੀ ਗੋਇੰਦਵਾਲ ਦਾ ਜਿਹੜਾ ਖਰੀਦਿਆ ਗਿਆ ਹੈ, ਉਹ ਹੋਰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਪ੍ਰਦਰਸ਼ਿਤ ਕਰਦੀ ਪਾਵਰਕਾਮ ਦੀ ਝਾਕੀ। ਸੋ ਤੁਸੀਂ ਦੇਖ ਸਕਦੇ ਹੋ, ਪਾਵਰ ਉਤਪਾਦਨ, ਥਰਮਲ ਪਲਾਂਟ ਅਤੇ ਮਾਣਮੱਤੀਆਂ ਪ੍ਰਾਪਤੀਆਂ, ਜ਼ੀਰੋ ਬਿੱਲ। ਵਿਭਾਗ ਦੀ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤਹਿਤ ਨਜਾਇਜ਼ ਕਬਜ਼ੇ ਛਡਾਉਣ ਦੀ ਮੁਹਿੰਮ ਆਰੰਭੀ ਗਈ ਹੈ। ਸੂਰਤ ਝਾਕੀ, ਜੇ ਨਜਾਇਜ਼ ਕਬਜ਼ੇ ਛੱਡੇ ਜਾਣਗੇ ਤਾਂ ਇਹਦੇ ਨਾਲ ਪੰਚਾਇਤ ਦੀ ਆਮਦਨ 'ਚ ਵਾਧਾ ਹੋਵੇਗਾ ਅਤੇ ਉਹ ਆਮਦਨ ਪਿੰਡਾਂ ਦੇ ਵਿਕਾਸ ਤੇ ਲੱਗੇਗੀ। ਬਹੁਤ ਬਹੁਤ ਧੰਨਵਾਦ। ਅਗਲੀ ਝਾਕੀ ਸਿਹਤ ਵਿਭਾਗ ਵੱਲੋਂ ਸਿਹਤਮੰਦ ਪੰਜਾਬ ਦਾ ਨਾਅਰਾ ਦਿੰਦੀ ਇਹ ਝਾਕੀ, ਪੰਜਾਬ ਸਿਹਤਮੰਦ ਪੰਜਾਬ, ਸੀਐਮ ਦੀ ਯੋਗਸ਼ਾਲਾ। ਸੋ ਬੜੇ ਹੀ ਉਪਰਾਲੇ ਮੁੱਖ ਮੰਤਰੀ ਜੀ ਵੱਲੋਂ ਕੀਤੇ ਗਏ ਨੇ। ਅਗਲੀ ਝਾਕੀ
ਬਣਾਉਨੇ ਓ ਮਾਰੇ ਆਵਾਜ਼ਾਂ ਘਰ ਵਿੱਚ ਸਭ ਦੇ, ਕਿਉਂ ਮੰਦਹਾਲੀ ਨੂੰ? ਅੱਗ ਨਾ ਲਾਇਓ ਵੀਰ ਮੇਰੇ ਇਸ ਵਾਰ ਪਰਾਲੀ ਨੂੰ।
ਇਸ ਵਾਰ 55% ਮਾਮਲੇ ਸਾਡੇ ਜ਼ਿਲ੍ਹੇ 'ਚ
ਪਰਾਲੀ ਨੂੰ।
ਅੱਗ ਨਾ ਲਾਉਣ ਦਾ ਸੁਨੇਹਾ ਦਿੰਦੀ ਖੇਤੀਬਾੜੀ ਵਿਭਾਗ ਦੀ ਇਹ ਝਾਕੀ। ਸੋ ਸਾਡੇ ਜ਼ਿਲ੍ਹੇ 'ਚ ਜ਼ੋਰਦਾਰ ਤਾੜੀਆਂ ਜੀ। ਅਗਲੀ ਝਾਕੀ ਸਕੂਲ ਆਫ ਐਮੀਨੈਂਸ। ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਲਿਆਂਦੀ ਗਈ ਹੈ, ਸਕੂਲ ਆਫ ਐਮੀਨੈਂਸ, ਸਾਡੇ ਜ਼ਿਲ੍ਹੇ 'ਚ ਤਿੰਨ ਸਕੂਲ, ਸਰਕਾਰੀ ਸਕੂਲ ਗੁਰਦਾਸਪੁਰ।
ਦਿਹਾੜਾ ਬੜਾ ਪਾਕ ਪਵਿੱਤਰ ਦਿਹਾੜਾ ਹੈ। 26 ਜਨਵਰੀ 1950 ਨੂੰ ਸਾਡੇ ਦੇਸ਼ ਦੇ ਵਿੱਚ ਜਿਹੜਾ ਸੰਵਿਧਾਨ ਲਾਗੂ ਹੋਇਆ ਔਰ ਪੂਰੇ ਪੰਜਾਬ, ਪੂਰੇ ਭਾਰਤ ਵਾਸੀਆਂ ਨੂੰ ਮੈਂ ਅੱਜ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਖਾਸ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਵਾਸੀਆਂ ਨੂੰ, ਕਿਉਂਕਿ ਇੱਥੇ ਮੈਨੂੰ ਅੱਜ ਆਉਣ ਦਾ ਮੌਕਾ ਮਿਲਿਆ, ਬੜਾ ਚੰਗਾ ਲੱਗਿਆ। ਔਰ ਵੱਖ-ਵੱਖ ਸਕੂਲਾਂ ਤੋਂ ਵੱਖ-ਵੱਖ ਹੋਰ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਹੈ, ਉਹਨਾਂ ਵੱਲੋਂ ਵੀ ਜਿਹੜਾ ਆ ਅੱਜ ਪਾਰਟਿਸਿਪੇਟ ਦੇ ਵਿੱਚ ਜਿਹੜਾ ਆ ਪਾਰਟਿਸਿਪੇਟ ਕੀਤਾ ਗਿਆ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਬਹੁਤ-ਬਹੁਤ ਵਧਾਈ ਦਿੰਦਾ। ਮਿਹਰਬਾਨੀ, thank you.